ਸਰ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ, ਗੀਤਾਭਵਨ ਰੋਡ, ਕ੍ਰਿਸਚਨ ਕਲੋਨੀ। ਮੇਰਾ ਨਾਮ ਰਜਿੰਦਰ ਕੁਮਾਰ ਆ, ਸਨ ਆਫ ਗਿਆਨ ਚੰਦ। ਤੇ ਮੇਰੇ ਬੇਟੇ ਦਾ ਦੋਸਤ ਰਵਿੰਦਰਪਾਲ ਕਾਕਾ ਜੱਟ, ਕਈ ਵਾਹ ਸਮੇਂ ਤੋਂ ਉਹਦਾ ਯਾਰ ਦੋਸਤ ਸੀ ਤੇ ਸਾਡੇ ਵਿਆਹ ਸ਼ਾਦੀ ਤੇ ਵੀ ਆਉਂਦਾ ਰਿਹਾ ਵਾ, ਹਰ ਪ੍ਰੋਗਰਾਮ ਤੇ ਸਾਡੇ ਨਾਲ ਆਉਂਦਾ ਰਿਹਾ ਵਾ। ਤੇ ਇਹਨੂੰ ਕੋਈ ਜ਼ਰੂਰਤ ਪਈ ਸੀ ਤੇ ਇਹਨੇ ਗੱਡੀ ਵੇਚਣੀ ਸੀ ਤੇ ਇਹਨੇ ਮੇਰੇ ਬੇਟੇ ਸੈਮ ਨੂੰ ਕਿਹਾ ਵਾ ਵੀ ਮੈਂ ਗੱਡੀ ਵੇਚਣੀ ਸੈਮ, ਮੈਂ ਤੈਨੂੰ ਦੇ ਦਿੰਦਾ ਗੱਡੀ। ਇਹਨੇ 9,30,000 ਰੁਪਏ ਮੈਂ ਦੇ ਕੇ ਇਹਦੇ ਘਰ, ਠੀਕ ਹੈ, ਇਹਦੀ ਘਰ ਦੀ ਉੱਥੇ ਮੌਜੂਦਾ ਸੀ। ਬੀਤੀ ਰਾਤ ਨਾ ਸਾਨੂੰ ਨਾ ਪਤਾ ਚੱਲਿਆ ਵਾ, ਇੱਕ ਵਰਿੰਦਰ ਪਾਲ, ਅਸ਼ਵਨੀ, ਇਹਨੇ ਰਲ ਕੇ ਮੁੰਡਿਆਂ ਕੋਲ ਗੱਡੀ ਚੁਕਵਾਈ ਹੈ ਤੇ ਉਹਦਾ ਨਾਂ ਕੀ ਆ, ਅਸੀਂ ਸੀਸੀ ਕੈਮਰੇ ਤੋਂ ਪਤਾ ਕੀਤਾ ਵਾ, ਉਹਦੇ 'ਚ ਨਾਂ ਕੀ ਰਜਤ, ਜੰਮੂ ਪਿੰਡ ਚੱਠਿਆਂ ਦਾ ਰਹਿਣ ਵਾਲਾ, ਉਹਦੀ ਸਾਡੇ ਸੀਸੀ ਕੈਮਰੇ ਦੇ ਵਿੱਚ ਫੋਟੋ ਆਈ ਆ ਤੇ ਵੈਰੀਫਿਕੇਸ਼ਨ ਕੀਤੀ ਹੈ ਤੇ ਉਹ ਮੁੰਡਾ ਚੱਠਿਆਂ ਦਾ ਰਹਿਣ ਵਾਲਾ ਵਾ।
ਸਰ, ਕਿਉਂ ਇਹ ਚੁੱਕ ਕੇ ਲੈ ਕੇ ਗਏ?
ਸਰ, ਇਹ ਪਹਿਲਾਂ ਸਾਡੇ ਕੋਲ ਰਿਕੁਐਸਟ ਕਰਦਾ ਰਿਹਾ ਵੀ ਮੈਂ ਗੱਡੀ ਵੇਚਣੀ ਸਹਿਮਤ, ਤੈਨੂੰ ਦੇਣੀ ਗੱਡੀ ਹੈ। ਉਸ ਤੋਂ ਬਾਅਦ ਇਹਨੂੰ ਪੈਸਾ ਦਿੱਤਾ, 9,30,000 ਰੁਪਏ ਦਿੱਤਾ ਤੇ ਇਹ ਕਹਿੰਦਾ ਮੈਂ ਜਿਹੜੀ ਆ ਆਰਸੀ ਤੇ ਐਨਓਸੀ ਜਿਹੜੀ ਮੈਂ ਤੁਹਾਨੂੰ ਆ ਲੈ ਕੇ ਦੇਣਾ। ਤੇ ਅਸੀਂ ਇਹਦੇ ਨਾਲ ਕੰਟੈਕਟ ਕਰਦੇ ਰਹੇ ਆ ਵੀ ਯਾਰ ਸਾਨੂੰ ਉਹ ਤੇ ਦੇ, ਇਹ ਆਲੇ ਟਾਲੇ ਪਾਉਂਦਾ ਰਿਹਾ ਵਾ, ਸਾਨੂੰ ਹਜੇ ਤੱਕ ਨਹੀਂ ਮਿਲੀ। ਤੇ ਆ ਬੀਤੀ ਰਾਤ ਇਹਨੇ ਇਹ ਕਾਰਵਾਈ ਕਰ ਛੱਡੀ ਹੈ। ਇਹਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ? ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਕਾਰਵਾਈ ਕਰਦੀ ਪਈ ਆਪਣੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਤੇ ਇਹ ਕਹਿੰਦੇ ਵੀ ਸਾਡੀ ਗੱਡੀ ਜਾਂ ਸਾਨੂੰ ਵਾਪਸ ਦੇ ਦਿਓ ਬਸ, ਠੀਕ ਹੈ ਨਾ। 9,30,000 ਰੁਪਏ ਲੈ ਗਿਆ ਸਾਡੇ ਕੋਲ, ਠੱਗੀ ਮਾਰ ਕੇ ਲੈ ਗਿਆ। ਜੇ ਇਹਨੇ ਇੱਦਾਂ ਹੀ ਕਰਨਾ ਸੀ ਤੇ ਇਹਨੇ ਸਾਡੇ ਕੋਲ ਪੈਸੇ ਕਿਉਂ ਲਏ?